ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਨਾਲ ਨੇ ਇਸ ਸਮੇਂ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ। ਪੰਜਾਬ ਦੇ ਵਿੱਚ ਇਹਨਾਂ ਦਾ ਇਸ ਗੱਲੋਂ ਵਿਲੱਖਣ ਇੱਕ ਸਥਾਨ ਹਾਸਲ ਕੀਤਾ ਹੈ ਕਿ ਜੋ ਸਾਈਬਰ ਸੈੱਲ ਬਣਾਇਆ ਇਹਨਾਂ ਨੇ, ਸਾਈਬਰ ਥਾਣਾ ਬਣਾਇਆ ਇਹਨਾਂ ਨੇ, ਉਹਦੇ ਵਿੱਚ ਇੰਨੀਆਂ ਕੁ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਨੇ ਜਿਹੜੀਆਂ ਕਿ ਸ਼ਾਇਦ ਪੰਜਾਬ ਦੇ ਕਿਸੇ ਹੋਰ ਥਾਣੇ ਵਿੱਚ ਨਹੀਂ ਹਨ। ਆਓ ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਵੀ ਕਿਸ ਕਿਸ ਤਰੀਕੇ ਦੀਆਂ ਫੈਸਿਲਿਟੀਜ਼ ਇਹਨਾਂ ਨੇ ਪ੍ਰੋਵਾਈਡ ਕੀਤੀਆਂ ਨੇ।
ਸਾਡੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਈਬਰ ਥਾਣਾ ਹਮੇਸ਼ਾ ਤੋਂ ਹੀ ਸੀਗਾ, ਬਟ ਉਹ ਪਹਿਲੇ ਇੱਕ ਲਿਮਿਟਿਡ ਸਪੇਸ ਦੇ ਵਿੱਚ ਤੇ ਲਿਮਿਟਿਡ ਰਿਸੋਰਸਸ ਦੇ ਨਾਲ ਆਪਰੇਟ ਕਰਦੇ ਸੀ। ਤੇ ਜਦੋਂ ਪਬਲਿਕ ਦੀ ਫੀਡਬੈਕ ਆਈ, ਕਿਉਂਕਿ ਹੁਣ ਜਿਵੇਂ ਜਿਵੇਂ ਸਾਈਬਰ ਅਵੇਅਰਨੈਸ ਵੱਧ ਰਹੀ ਹੈ ਐਂਡ ਸਾਈਬਰ ਕ੍ਰਾਈਮ ਜਿਵੇਂ ਜਿਵੇਂ ਆਪਾਂ ਦੇਖ ਰਹੇ ਹਾਂ, ਡਿਜੀਟਲ ਅਰੈਸਟ ਹੋ, ਇੱਦਾਂ ਦੇ ਜਿਹੜੇ ਇੰਸੀਡੈਂਟਸ ਵੱਧ ਰਹੇ ਹੈ, ਤੇ ਇਨ ਸਾਰੇ ਇੰਸੀਡੈਂਟਸ ਨੂੰ ਧਿਆਨ 'ਚ ਰੱਖਦੇ ਹੋਏ ਤੇ ਫਿਰ ਸਾਡੇ ਵੱਲੋਂ ਇੱਕ ਪ੍ਰੋਪਰਲੀ ਉਹਨੂੰ ਇੱਕ ਪ੍ਰੋਪਰ ਉਹਨੂੰ ਸਪੇਸ ਦਿੱਤਾ ਗਿਆ ਤੇ ਪ੍ਰੋਪਰ ਰਿਸੋਰਸਸ ਦਿੱਤੀਆਂ ਗਈਆਂ। ਇੱਕ ਸੈਪਰੇਟ ਬਿਲਡਿੰਗ ਦੇ ਵਿੱਚ ਹੁਣ ਇੰਡੀਪੈਂਡੈਂਟਲੀ ਸਾਡਾ ਸਾਈਬਰ ਪੁਲਿਸ ਸਟੇਸ਼ਨ ਰਨ ਕਰ ਰਿਹਾ ਹੈ, ਜਿਹਦੇ ਵਿੱਚ ਇੱਕ ਇੰਸਪੈਕਟਰ ਰੈਂਕ ਦੇ ਆਫੀਸਰ ਜਿਹੜੇ ਹੈਗੇ ਆ, ਉਹ ਬਤੌਰ ਐਸਐਚਓ ਉੱਥੇ ਕਾਰਜਰਤ ਨੇ। ਤੇ ਉਸ ਤੋਂ ਇਲਾਵਾ ਹੋਰ ਕਰੀਬ 3 ਤੋਂ 4 ਇੰਸਪੈਕਟਰ ਰੈਂਕ ਦੇ ਆਫੀਸਰਸ ਨਾਲ ਵੀ ਹੈ, ਜਿਹੜੇ ਐਸਐਚਓ ਨੂੰ ਸਪੋਰਟ ਕਰਦੇ ਆ, ਐਸਐਚਓ ਸਾਹਿਬ ਨੂੰ, ਤੇ ਉੱਥੇ ਤਫਤੀਸ਼ੀ ਅਫਸਰ ਬਤੌਰ ਤਫਤੀਸ਼ੀ ਕੰਮ ਕਰਦੇ ਨੇ। ਉਹਨਾਂ ਦੇ ਨਾਲ ਹੋਰ ਵੀ ਜਿਹੜਾ ਸਟਾਫ ਹੈ, ਉੱਥੇ ਏਐਸਆਈ ਰੈਂਕ ਦੇ ਆਫੀਸਰਸ ਵੀ ਹੈਗੇ ਆ, ਉੱਥੇ ਹੈੱਡ ਕਾਂਸਟੇਬਲਸ ਨੇ, ਕਾਂਸਟੇਬਲਸ ਨੇ, ਜਿਹੜੇ ਹੋਰ ਬਾਕੀ ਸਹਾਇਤਾ ਉੱਥੇ ਪ੍ਰੋਵਾਈਡ ਕਰਦੇ ਆ। ਇਸ ਤੋਂ ਇਲਾਵਾ ਉੱਥੇ ਅਸੀਂ ਸਾਈਬਰ ਜਿਹੜੇ ਹੈਗੇ ਆ ਟੈਕਨੀਕਲ ਟੀਐਸਐਸ ਕਾਡਰ ਦੇ ਵੀ, ਕਿਉਂਕਿ ਜਿਹੜੇ ਟੈਕਨੀਕਲ ਐਕਸਪਰਟਸ ਨੇ ਉਹਨਾਂ ਦੀ ਲੋੜ ਹੁੰਦੀ ਹੈ ਇਹੋ ਜਿਹੇ ਕ੍ਰਾਈਮ ਨੂੰ ਸੋਲਵ ਕਰਨ ਦੇ ਲਈ, ਕਰੈਕ ਕਰਨ ਦੇ ਲਈ। ਇਸੇ ਲਈ ਅਸੀਂ ਟੈਕਨੀਕਲ ਐਕਸਪਰਟਸ ਨੂੰ ਵੀ ਉੱਥੇ ਬਿਠਾਇਆ ਹੋਇਆ ਹੈ ਤੇ ਉੱਥੇ ਅਸੀਂ ਪ੍ਰੋਪਰ ਉਹਨਾਂ ਨੂੰ ਜਿਵੇਂ ਜਿਹੜੇ ਉਹਨਾਂ ਨੂੰ ਪ੍ਰੋਪਰ ਜਿਸ ਤਰੀਕੇ ਦੇ ਇੰਸਟਰੂਮੈਂਟਸ ਚਾਹੀਦੇ ਜਾਂ ਸਿਸਟਮ ਚਾਹੀਦਾ, ਜਿਵੇਂ ਕੰਪਿਊਟਰ ਸਿਸਟਮ ਚਾਹੀਦਾ ਜਾਂ ਹੋਰ ਇਸ ਤਰੀਕੇ ਦੀ ਜਿਹੜੀ ਫੋਰੈਂਸਿਕ ਡਿਵਾਈਸਸ ਚਾਹੀਦੀਆਂ, ਉਹ ਉਹਨਾਂ ਨੂੰ ਸਾਡੇ ਵੱਲੋਂ ਮੁਹੱਈਆ ਕਰਾਈਆਂ ਗਈਆਂ ਨੇ। ਤੇ ਹਜੇ ਸਾਡਾ ਕੰਮ ਹੋਰ ਚੱਲ ਰਿਹਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੋਰ ਇਹਨੂੰ ਕਿਸ ਤਰੀਕੇ ਨਾਲ, ਕਿਉਂਕਿ ਜਿਹੜਾ ਕ੍ਰਾਈਮ ਹੈ ਇਹ ਹਰ ਸਮੇਂ ਹਰ ਦਿਨ ਜਿਹੜਾ ਹੈਗਾ ਚੇਂਜ ਹੋ ਰਿਹਾ ਇਹਦਾ ਪੈਟਰਨ, ਤੇ ਇਹਦੇ ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਹੈ, ਕ੍ਰਿਮੀਨਲਸ ਦਾ ਵੀ ਕੰਮ ਕਰਨ ਦਾ ਤਰੀਕਾ ਵੱਧਦਾ ਜਾ ਰਿਹਾ ਹੈ। ਤੇ ਅਸੀਂ ਵੀ ਆਪਣੇ ਆਪ ਨੂੰ ਜਿਹੜੇ ਟੈਕ ਸੇਵੀ ਹੈ, ਟੈਕ ਫਰੈਂਡਲੀ ਤੇ ਟੈਕ ਰੈਡੀ ਰੱਖ ਰਹੇ ਹਾਂ ਸਮੇਂ ਦੇ ਹਿਸਾਬ ਦੇ ਨਾਲ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਇਹਨੂੰ, ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਤੇ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਦਾ ਸਟਾਫ ਹੈ, ਉਹ ਪ੍ਰੋਪਰ ਟੈਕ ਸੇਵੀ ਹੋ, ਟੈਕ ਇਨੇਬਲਡ ਹੋ ਤੇ ਲੋਕਾਂ ਦੇ ਹਰ ਤਰੀਕੇ ਦੀ ਸਮੱਸਿਆ ਨੂੰ ਅਸੀਂ ਸਮੇਂ ਸਿਰ ਤਰੀਕੇ ਨਾਲ ਇਹਨੂੰ ਨਜਿੱਠੀਏ।
ਹੁਣ ਤੱਕ ਤੁਹਾਡੀਆਂ ਕੀ ਕੀ ਪ੍ਰਾਪਤੀਆਂ ਰਹੀਆਂ ਨੇ ਇਸ ਤਰੀਕੇ ਦੇ ਥਾਣੇ ਨੂੰ ਐਸਟੈਬਲਿਸ਼ ਕਰਨ ਤੋਂ ਬਾਅਦ ਦੇ ਵਿੱਚ?
ਜੀ, ਸਾਡੇ ਕੋਲ ਪਿਛਲੇ ਕੁਝ ਸਮਿਆਂ ਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਸਾਈਬਰ ਠੱਗੀਆਂ ਦੀ ਦਰਖਾਸਤਾਂ ਮੌਸੂਲ ਹੋਈਆਂ, ਤੇ ਉਹ ਜਿਹੜੇ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਕ੍ਰਿਮੀਨਲਸ ਹੁੰਦੇ ਆ ਉਹ ਦੂਜੇ ਸੂਬੇ ਦੇ ਵਿੱਚ ਬੈਠੇ ਹੁੰਦੇ ਨੇ। ਜਿਵੇਂ ਪਿੱਛੇ ਸਾਡੀ ਟੀਮ ਕੇਰਲਾ ਤੋਂ ਇੱਕ ਬੰਦਾ ਫੜ ਕੇ ਲਾਈ ਸੀਗੀ। ਤੇ ਉਹਦੇ ਵਿੱਚ ਉਹਨਾਂ ਨੇ ਮਿਊਲ ਅਕਾਊਂਟਸ ਜਿਹੜੇ ਹੈਗੇ ਆ, ਮਤਲਬ ਜਿਹੜੇ ਕਿ ਆਪਾਂ ਕਹੀਏ ਕਿਸੇ ਹੋਰ ਦੇ ਨਾਂ ਤੇ ਆਪਾਂ ਕੋਈ ਬੰਦਾ ਅਕਾਊਂਟਸ ਖੁਲਵਾ ਲੈਂਦਾ ਹੈ, ਕੋਈ ਗਰੀਬ ਬੰਦਾ ਹੁੰਦਾ ਹੈ, ਕੋਈ ਗਰੀਬ ਤਬਕਾ ਮਜ਼ਦੂਰ ਹੁੰਦਾ ਹੈ ਜਿਹਨੂੰ ਪਤਾ ਵੀ ਨਹੀਂ ਹੁੰਦਾ ਤੇ ਉਹਦੇ ਨਾਂ ਤੇ ਇੱਕ ਮਿਊਲ ਅਕਾਊਂਟ ਖੁਲਵਾ ਕੇ ਫਿਰ ਉਹਦੇ ਥਰੂ ਆਪਰੇਟ ਕਰਦੇ। ਤੇ ਇਦਾਂ ਦੇ ਕਈ ਇਹਦੇ 'ਚ ਅਸੀਂ ਕੇਰਲਾ ਕਰਦੇ ਕਰਦੇ I think ਅਸੀਂ ਥਰਡ ਜਾਂ ਫੋਰਥ ਲੇਅਰ ਦੇ ਵਿੱਚ ਜਾ ਕੇ ਉਸ ਬੰਦੇ ਨੂੰ ਫੜਿਆ। ਤੇ ਇਹ ਇੱਕ ਇੰਟਰ ਇੰਟਰ ਸਟੇਟ ਗੈਂਗ ਨੈਕਸਸ ਸੀਗਾ, ਗੈਂਗ ਸੀਗੀ ਜਿਹਨੂੰ ਬਸਟ ਕੀਤਾ ਸੀ। ਤੇ ਇਹਦੇ ਵਿੱਚ ਕਰੀਬ 13-14 ਲੱਖ ਦੀ ਆਪਾਂ ਨੂੰ ਰਿਕਵਰੀ ਵੀ ਹੋਈ ਸੀ ਤੇ ਉਹ ਫਿਰ ਅਸੀਂ ਉਹਨਾਂ ਦੇ ਜਿਹੜੇ ਕੰਪਲੇਨੈਂਟ ਸੀ, ਵਿਕਟਿਮ ਸੀ, ਉਹਨਾਂ ਦੇ ਖਾਤੇ 'ਚ ਵੀ ਪਵਾਏ।
ਇਹ ਇਕਨੋਮਿਕ ਅਫੈਂਸਸ ਤੋਂ ਇਲਾਵਾ ਜਿਹੜੇ ਦੂਸਰੇ ਤਰ੍ਹਾਂ ਦਾ ਕ੍ਰਾਈਮ ਹੁੰਦਾ ਹੈ, ਜਿਵੇਂ ਕੋਈ ਮਰਡਰ ਮਿਸਟਰੀ ਸੋਲਵ ਕਰਨੀ ਹੋਵੇ ਜਾਂ ਕੁਛ ਇਸ ਤਰੀਕੇ ਨਾਲ ਵੀ ਤੁਹਾਡੀ ਕਦੇ ਹੈਲਪ ਹੋਈ ਹੈ ਇਸ ਵਿੰਗ ਦੁਆਰਾ?
ਬਿਲਕੁਲ ਜੀ, ਇਹਦੇ ਵਿੱਚ ਫਾਈਨੈਂਸ਼ੀਅਲੀ ਨਹੀਂ, ਫਾਈਨੈਂਸ਼ੀਅਲ ਤੋਂ ਇਲਾਵਾ ਵੀ ਜਿਵੇਂ ਕੋਈ ਹੀਨੀਅਸ ਕ੍ਰਾਈਮ ਹੁੰਦੇ, ਜਿੱਦਾਂ ਆਪਣੇ ਕੋਲ ਤਿੰਨ ਮਤਲਬ ਮਰਡਰ ਦੇ ਕੇਸਿਸ ਦਰਜ ਹੁੰਦੇ ਆ ਜਾਂ ਅਟੈਂਪਟ ਟੂ ਮਰਡਰ ਦੇ ਦਰਜ ਹੁੰਦੇ ਆ ਜਾਂ ਕਦੇ ਕਦੇ ਕ੍ਰਾਈਮ ਅਗੇਂਸਟ ਵੂਮਨ, ਜਿਹਦੇ ਸੈਕਸ਼ੂਅਲ ਹਰੈਸਮੈਂਟ ਜਾਂ ਅੱਜਕੱਲ੍ਹ ਆਨਲਾਈਨ ਜਿਹਦੇ ਹਰੈਸਮੈਂਟ ਦੇ ਵੀ ਸਾਡੇ ਕੋਲ ਇੰਸੀਡੈਂਟਸ ਰਿਪੋਰਟ ਹੁੰਦੇ ਆ। ਉਹ ਚਾਈਲਡ ਪੋਰਨੋਗ੍ਰਾਫੀ ਵਗੈਰਾ ਦੇ ਵੀ ਜਾਂ ਇਸ ਤਰੀਕੇ ਦੇ ਜਿਹੜੇ ਕੋਈ ਕਾਫੀ ਹੀਨੀਅਸ ਕ੍ਰਾਈਮ ਹੈ, ਉਹਦੇ ਵਿੱਚ ਸਾਡੀ ਟੀਮ ਉਸ ਤੇ ਵਰਕ ਕਰਦੀ ਹੈ। ਅਸਲ ਦੋਸ਼ੀ ਦੀ ਉਹਨੂੰ ਅਸੀਂ ਟਰੇਸ ਕਰਦੇ ਹਾਂ ਤੇ ਸਾਡੀ ਟੀਮ ਫਿਰ ਰੇਡ ਪਾਰਟੀ ਜਿਹੜੀ ਹੈਗੀ ਉੱਥੇ ਜਾ ਕੇ ਦੋਸ਼ੀਆਂ ਦੀ ਭਾਲ ਕਰਕੇ ਉਹਨੂੰ ਫੜ ਕੇ ਉਹਦੀ ਅਰੈਸਟ ਪਾਉਂਦੀ ਹੈ।
ਅੱਛਾ, ਤੁਸੀਂ ਇਹ ਦੱਸੋ ਵੀ ਇੱਕ ਆਮ ਆਦਮੀ ਜਿਹੜਾ ਕਿ ਇਸ ਤਰੀਕੇ ਦੇ ਕਿਸੇ ਵੀ ਕ੍ਰਾਈਮ ਦਾ ਸ਼ਿਕਾਰ ਹੋ ਜਾਂਦਾ ਹੈ, ਚਾਹੇ ਇਕਨੋਮਿਕ ਕ੍ਰਾਈਮ ਹੋਵੇ ਦੂਜਾ, ਕਿਉਂਕਿ ਜਿਹੜਾ ਦੂਸਰੇ ਤਰ੍ਹਾਂ ਦਾ ਕ੍ਰਾਈਮ ਹੁੰਦਾ ਤੁਸੀਂ ਸਿੱਧਾ ਡੀਲ ਕਰਦੇ ਹੋ, ਜਿਵੇਂ ਕਿ ਇਕਨੋਮਿਕ ਕ੍ਰਾਈਮ ਹੋ ਜਾਂਦੇ ਨੇ, ਇਹਨੂੰ ਫਿਰ ਤੁਹਾਡੇ ਕੋਲ ਸਿੱਧੀ ਐਪਲੀਕੇਸ਼ਨ ਦੇਣੀ ਪੈਂਦੀ ਹੈ, ਉਹਨੂੰ ਕਿਸ ਤਰੀਕੇ ਨਾਲ ਅਪਰੋਚ ਕਰਦੇ ਆ ਤੁਹਾਡੇ ਤੱਕ?
ਦੇਖੋ, ਸਰਕਾਰ ਵੱਲੋਂ ਬਹੁਤ ਵਧੀਆ ਸਿਸਟਮ ਇਹਦੇ ਵਿੱਚ ਸਾਈਬਰ ਕ੍ਰਾਈਮ ਨੂੰ ਲੈ ਕੇ ਬਣਾਇਆ ਗਿਆ ਹੈ, ਜਿਹਦੇ ਵਿੱਚ ਤੁਸੀਂ ਡਾਇਰੈਕਟਲੀ ਸਰਕਾਰ ਦਾ ਟੋਲ ਫ੍ਰੀ ਨੰਬਰ ਹੈ 1930 ਉਹਦੇ ਤੇ ਤੁਸੀਂ ਹੈਲਪਲਾਈਨ ਨੰਬਰ ਤੇ ਜਾ ਕੇ ਸਿੱਧੇ ਤੌਰ ਤੇ ਆਪਣੀ ਕੰਪਲੇਂਟ ਤੁਸੀਂ ਜ਼ੁਬਾਨੀ ਉਹਨਾਂ ਨੂੰ ਨੋਟ ਕਰਵਾ ਸਕਦੇ ਹੋ, ਉੱਥੇ ਕਾਰਵਾਈ ਹੋਏਗੀ। ਇਸ ਤੋਂ ਇਲਾਵਾ cybercrime.gov.in, ਉਹਦੇ ਤੇ ਜਾ ਕੇ ਤੁਸੀਂ ਕਲਿੱਕ ਕਰਕੇ ਆਪਣੀ ਸਾਰੀ ਡਿਟੇਲਸ, ਜੋ ਜੋ ਇੰਸੀਡੈਂਟ ਹੋਇਆ, ਉਹ ਤੁਸੀਂ ਜਾ ਕੇ ਉੱਥੇ ਤੁਸੀਂ ਦੱਸ ਸਕਦੇ ਹੋ, ਉਸ ਤੇ ਵੀ ਕਾਰਵਾਈ ਹੁੰਦੀ ਹੈ। ਉਸ ਤੋਂ ਇਲਾਵਾ ਸਾਡੀ ਇੱਥੇ 24/7 ਜਿਹੜੀ ਸਾਈਬਰ ਲਾਈਨ ਦੀ, ਸਾਈਬਰ ਕ੍ਰਾਈਮ ਦੀ ਹੈਲਪ ਡੈਸਕ ਹੈ, ਉਹ ਆਪਰੇਟ ਰਹਿੰਦੀ ਹੈ। ਉਹਦੇ ਤੁਸੀਂ ਇਤਲਾਹ ਦੇ ਸਕਦੇ ਹੋ ਸਿੱਧੇ ਡਿਸਟ੍ਰਿਕਟ ਦੇ ਵਿੱਚ ਸਾਡੇ ਕੋਲ ਆ ਕੇ। ਆਪਣੇ ਪੁਲਿਸ ਸਟੇਸ਼ਨ, ਜਿਹੜਾ ਤੁਹਾਡਾ ਰਿਹਾਇਸ਼ੀ ਥਾਣਾ ਹੈ, ਉੱਥੇ ਜਾ ਕੇ ਤੁਸੀਂ ਇਤਲਾਹ ਕਰ ਸਕਦੇ ਹੋ। ਇਸ ਤੋਂ ਇਲਾਵਾ 112 ਦਾ ਜਿਹੜਾ ਕੰਟਰੋਲ ਰੂਮ ਹੈ, ਉਹਦੇ ਵਿੱਚ ਵੀ ਜਾ ਕੇ ਤੁਸੀਂ ਕੰਟਰੋਲ ਆਪਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਤਲਾਹ ਕਰ ਸਕਦੇ ਹੋ। ਤੇ ਅਲੱਗ-ਅਲੱਗ ਪਲੇਟਫਾਰਮਸ ਜਿਹਦੇ ਵਿੱਚ ਕਿ ਮੈਂ ਕਹੂੰਗਾ 1930 ਤੇ cybercrime.gov.in, ਇਹ ਡੈਡੀਕੇਟਿਡ ਤੇ ਐਕਸਕਲੂਸਿਵ ਪਲੇਟਫਾਰਮ ਹੈ ਫਾਰ ਸਾਈਬਰ ਕ੍ਰਾਈਮ ਜਿਹੜਾ ਹੈ ਉਹਦੇ ਰਜਿਸਟ੍ਰੇਸ਼ਨ ਵਾਸਤੇ ਤੇ ਬੜੀ ਕਾਰਗਰ ਤਰੀਕੇ ਨਾਲ ਇਹਦੇ ਤੇ ਕਾਰਵਾਈ ਹੁੰਦੀ ਹੈ। ਤੇ ਜ਼ਰੂਰੀ ਇਹ ਹੈ ਕਿਉਂਕਿ ਅਕਸਰ ਦੇਖਿਆ ਗਿਆ ਕਿ ਸਾਈਬਰ ਕ੍ਰਾਈਮ ਦੇ ਵਿੱਚ ਟਾਈਮ ਦੀ ਬੜੀ ਮਹੱਤਤਾ ਹੁੰਦੀ ਹੈ ਕਿ ਜਦੋਂ ਹੀ ਬੰਦੇ ਦੇ ਖਾਤੇ 'ਚ ਪੈਸੇ ਕੱਟਦੇ ਆ, ਜ਼ਰੂਰੀ ਹੁੰਦਾ ਹੈ ਤੁਸੀਂ ਨਾਲ ਦੇ ਨਾਲ ਦੱਸ ਦਿਓ, because ਅਗਲਾ, ਕਿਉਂਕਿ ਉਹ ਕਦੇ-ਕਦੇ ਦੇਖਿਆ ਜਾਂਦਾ ਹੈ ਕਿ ਅਗਲਾ ਆਪਣੇ ਖਾਤਿਆਂ 'ਚੋਂ ਪੈਸੇ ਵਿਡਰਾਅ ਕਰ ਲੈਂਦਾ ਹੈ, ਅੱਗੇ ਥਰਡ ਅਕਾਊਂਟ 'ਚ ਪਾ ਦਿੰਦਾ ਹੈ। ਤੇ ਜ਼ਰੂਰੀ ਹੈ ਕਿ ਜਦੋਂ ਹੀ ਤੁਹਾਡੇ ਨਾਲ ਇਹ ਵਾਪਰਦਾ ਹੈ, ਤੁਸੀਂ ਨਾਲ ਹੀ ਸਾਨੂੰ ਇੰਟੀਮੇਟ ਕਰੋ। ਜਿੱਥੇ ਜਿਹੜਾ ਤੁਹਾਡਾ ਬੈਂਕ ਅਕਾਊਂਟ ਹੈਗਾ, ਤੁਸੀਂ ਬੈਂਕ ਅਕਾਊਂਟ ਨੂੰ ਮੇਲ ਵੀ ਪਾਓ, ਉਹਨਾਂ ਨੂੰ ਇੰਟੀਮੇਟ ਕਰੋ ਤੇ ਇਹ ਦੋਨੋਂ ਜਗ੍ਹਾ ਇੰਟੀਮੇਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਉਸੀ ਵਕਤ, ਤਾਂ ਕਿ ਸਮੇਂ ਸਿਰ ਤਰੀਕੇ ਨਾਲ ਆਪਾਂ ਕਾਰਵਾਈ ਕਰ ਸਕੀਏ ਕਿ ਵਿਦਆਊਟ ਜਿਹੜੇ ਖਾਤੇ 'ਚ ਤੁਹਾਡਾ ਪੈਸਾ ਗਿਆ ਹੈ, ਉਸ ਤੋਂ ਪਹਿਲੇ ਕਿ ਉਸ ਤੋਂ ਅੱਗੇ ਜਾਏ ਜਾਂ ਉਸ ਤੋਂ ਵਿਡਰਾਅ ਹੋ, ਉਸ ਪੁਆਇੰਟ ਤੇ ਹੀ ਅਸੀਂ ਉਸ ਅਕਾਊਂਟ ਨੂੰ ਫਰੀਜ਼ ਕਰਾ ਲਈਏ।
ਅੱਛਾ, ਤੁਸੀਂ ਕੁਝ ਹੋਰ ਵੀ ਜਾਣਕਾਰੀ ਦੇ ਸਕਦੇ ਹੋ ਕਿ ਤਾਂ ਕਿ ਜਿਹੜਾ ਆਮ ਨਾਗਰਿਕ ਹੈ ਉਸ ਨੂੰ ਫਾਇਦਾ ਹੋ ਸਕੇ?
ਸਭ ਤੋਂ ਜ਼ਿਆਦਾ ਤਾਂ ਮੇਰੀ ਮੀਡੀਆ ਦੇ ਰਾਹੀਂ ਲੋਕਾਂ ਨੂੰ, ਸੱਜਣਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਸਾਈਬਰ ਅਲਰਟ ਰਹੋ, because ਇਸ ਦਾ ਸਭ ਤੋਂ ਜਿਹੜਾ ਬੈਟਰ ਤਰੀਕਾ ਹੈ, ਬੈਸਟ ਤਰੀਕਾ ਆਪਣਾ ਬਚਾਅ ਰੱਖਣ ਦਾ, ਉਹ ਹੈ ਪ੍ਰੀਵੈਂਸ਼ਨ। ਕਿ ਆਪਣੇ ਨਾਲ ਸਾਈਬਰ ਠੱਗੀ ਹੋਈ ਨਾ, ਉਹ ਕਿਵੇਂ ਹੋਏਗਾ ਕਿ ਜੇ ਤੁਸੀਂ ਕੋਈ ਵੀ ਡਿਵਾਈਸ ਜੋ ਵੀ ਯੂਜ਼ ਕਰਦੇ ਹੋ, ਭਾਵੇਂ ਲੈਪਟਾਪ ਜਾਂ ਕੰਪਿਊਟਰ, ਪੀਸੀ ਜਾਂ ਮੋਬਾਈਲ ਯੂਜ਼ ਕਰਦੇ ਹੋ, ਇੱਕ ਤਾਂ ਉਹਦੇ ਵਿੱਚ ਪ੍ਰੋਪਰ ਜਿਹੜਾ ਹੈ ਕੋਈ ਆਥੋਰਾਈਜ਼ਡ ਐਂਟੀ ਵਾਇਰਸ ਸਿਸਟਮ ਉਹਦੇ ਵਿੱਚ ਪਾਇਆ ਹੋਣਾ ਚਾਹੀਦਾ। ਰੈਗੂਲਰਲੀ ਦੇਖਿਓ, ਕੋਈ ਨਾ ਕੋਈ ਵਾਇਰਸ ਜਾਂ ਮਾਲਵੇਅਰ ਤਾਂ ਨਹੀਂ ਉਹਦੇ ਵਿੱਚ ਪਿਆ ਹੋਇਆ। ਕੋਈ ਵੀ ਅਨਆਥੋਰਾਈਜ਼ਡ ਡਿਵਾਈਸ ਜਾਂ ਅਨਆਥੋਰਾਈਜ਼ਡ ਕਨੈਕਸ਼ਨ ਦੇ ਨਾਲ ਆਪਣਾ ਕਨੈਕਟ ਨਹੀਂ ਕਰਨਾ। ਜਦੋਂ ਵੀ ਤੁਸੀਂ ਕਿਸੇ ਵੀ ਵੈਬਸਾਈਟ ਤੇ ਲੌਗਇਨ ਕਰਦੇ ਹੋ, ਜੋ ਵੀ ਤੁਸੀਂ ਉੱਥੇ ਵਰਕ ਸੀਗਾ ਉਹ ਜਦੋਂ ਖਤਮ ਕਰਕੇ ਨਾਲ ਹੀ ਉੱਥੇ ਲੌਗ ਆਊਟ ਕਰੋ ਤੇ ਕਿਸੇ ਵੀ ਅਨਨੋਨ ਡਿਵਾਈਸ ਤੇ ਤੁਸੀਂ ਆਪਣੇ ਜਿਹੜਾ ਸਿਸਟਮ ਨੂੰ ਜਾਂ ਆਪਣੀ ਆਈਡੀ ਨੂੰ ਨਹੀਂ ਉਹ ਕਰਨਾ। ਕਿਸੇ ਵੀ ਅਨਆਥੋਰਾਈਜ਼ਡ ਜਗ੍ਹਾ ਤੋਂ ਤੁਹਾਨੂੰ ਕੋਈ OTP ਦੇ ਬਾਰੇ ਜਾਂ ਕਿਸੇ ਵੀ ਇਸ ਤਰੀਕੇ ਦੀ ਕੋਈ ਕਾਲ ਆਉਂਦੀ ਹੈ ਜਾਂ ਉਹ ਇਨਫੋਰਮੇਸ਼ਨ ਪੁੱਛਦੇ ਆ, ਕਦੇ ਕਦੇ ਅਸੀਂ ਦੇਖਿਆ ਹੈ ਕਿ ਜਿਹੜੇ ਛੋਟੇ ਬੱਚੇ ਹੁੰਦੇ ਆ, ਉਹ ਫੋਨ ਚੱਕ ਲੈਂਦੇ ਆ, ਉਹ ਦੱਸ ਦਿੰਦੇ ਆ। ਤੇ ਆਪਣੇ ਆਪ ਨੂੰ ਵੀ, ਆਪਣੇ ਬੱਚਿਆਂ ਨੂੰ ਜਾਂ ਪੋਤਿਆਂ ਨੂੰ ਅਵੇਅਰ ਕਰੋ, ਕਿਤੇ ਉਹ ਨਾ ਇਹ ਕਰਦੇ, ਫਿਰ ਉਹ ਨੁਕਸਾਨ ਹੋ ਜਾਂਦਾ ਹੈ। ਸਾਡੇ ਕੋਲ ਆਉਂਦੇ ਇੱਦਾਂ ਦੇ ਮੈਟਰ।
ਅੱਜ ਕੱਲ੍ਹ ਡਿਜੀਟਲ ਅਰੈਸਟ ਦਾ ਬੜੀ ਚਰਚਾ ਹੁੰਦੀ ਹੈ, ਇਸ ਬਾਰੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਰਕਾਰ ਵੱਲੋਂ ਡਿਜੀਟਲ ਅਰੈਸਟ ਨੂੰ ਲੈ ਕੇ ਲਗਾਤਾਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। ਬੇਸਿਕਲੀ ਡਿਜੀਟਲ ਅਰੈਸਟ ਕੀ ਹੈ ਕਿ ਇੱਕ ਇਲੀਗਲ ਤਰੀਕੇ ਦੇ ਨਾਲ, ਇੱਕ ਅਨਆਥੋਰਾਈਜ਼ਡ ਤਰੀਕੇ ਦੇ ਨਾਲ ਕੁਝ ਬੰਦੇ, ਕੁਝ ਵਿਅਕਤੀ ਜਿਹੜੇ ਹੁੰਦੇ ਆ ਦੋਸ਼ੀ, ਉਹ ਕੋਈ ਸਰਕਾਰੀ ਏਜੰਸੀ ਦੇ ਅਫਸਰਾਂ ਦਾ, ਕੀ ਕਹਿੰਦੇ, ਉਹਨਾਂ ਦਾ ਮੁਖੌਟਾ ਪਹਿਨ ਕੇ ਤੇ ਉਹ ਫਿਰ ਲੋਕਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ ਕਿ ਅਸੀਂ ਤੁਹਾਡੇ ਖਿਲਾਫ ਕਾਰਵਾਈ ਕਰ ਦਾਂਗੇ। ਵੀਡੀਓ ਦੇ ਰਾਹੀਂ ਉਹ ਵੀਡੀਓ ਕਾਲ ਕਰਦੇ ਆ ਔਰ ਇਹ ਲੱਗਦਾ ਹੈ ਕਿ ਉਹ ਬੰਦੇ ਕਿਸੇ ਡਿਪਾਰਟਮੈਂਟ ਤੋਂ ਹੈ ਗਵਰਨਮੈਂਟ ਦੇ, ਉਹ ਇਨਕਮ ਟੈਕਸ ਹੋ ਸਕਦਾ ਹੈ, ਪੁਲਿਸ ਹੋ ਸਕਦਾ ਹੈ ਜਾਂ ਈਡੀ ਜਾਂ ਇਸ ਤਰੀਕੇ ਦਾ ਕੋਈ ਸੀਬੀਆਈ ਦਾ ਕੋਈ ਮਹਿਕਮਾ ਹੋ ਸਕਦਾ ਹੈ, ਤੇ ਉਹ ਇੱਕ ਜਾਅਲੀ ਆਪਣੀ ਆਇਡੈਂਟੀਟੀ ਬਣਾ ਕੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ। ਉਹਦੇ ਤਹਿਤ ਹੀ ਜਿਹੜੀ ਹੈਗੀ ਆ ਸਰਕਾਰ ਵੱਲੋਂ ਬੜੀ ਡਿਟੇਲਡ ਗਾਈਡਲਾਈਨਸ ਤੇ ਬੜੀ ਲੋਕਾਂ ਵੱਲੋਂ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਉਹਦਾ ਇੱਕੋ ਹੀ ਤਰੀਕਾ ਹੈ ਕਿ ਦੇਖੋ, ਕੋਈ ਵੀ ਸਰਕਾਰੀ ਏਜੰਸੀ ਕਦੇ ਵੀ ਕਿਸੇ ਨੂੰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਨਾ ਹੀ ਕਦੇ ਕੋਈ ਅਰੈਸਟ ਕਰਦੀ ਹੈ ਤੇ ਨਾ ਹੀ ਇੱਦਾਂ ਦਾ ਕੋਈ ਪ੍ਰਾਵਧਾਨ ਹੈ। ਤੇ ਜਦੋਂ ਵੀ ਤੁਹਾਨੂੰ ਇਸ ਤਰੀਕੇ ਦੀ ਕੋਈ ਕਾਲ ਆਉਂਦੀ ਹੈ ਜਾਂ ਮੈਸੇਜ ਆਉਂਦਾ ਹੈ ਜਾਂ ਕੋਈ ਇਨਫੋਰਮੇਸ਼ਨ ਮਿਲਦੀ ਹੈ, ਤੁਸੀਂ ਤੁਰੰਤ ਹੀ 1930 ਜਾਂ cybercrime.gov.in ਤੇ ਨਾਲ ਹੀ ਉਹਨੂੰ ਰਿਪੋਰਟ ਕਰੋ ਤੇ ਉਸ ਤੇ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈਗੀ ਹੈ। ਕੋਈ ਤੁਹਾਨੂੰ ਇਸ ਤਰੀਕੇ ਦਾ ਕਹਿ ਰਿਹਾ, ਰਿਪੋਰਟ ਕਰੋ, ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਤੁਹਾਡਾ ਜਿਹੜਾ nearest cyber crime police station ਹੈ, ਉੱਤੇ ਉਹਦੀ ਕਾਰਵਾਈ ਹੋਊਗੀ ਜੀ।
ਸ਼ੁਭਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਜਾਣਕਾਰੀ ਦਿੱਤੀ।
Thank you ਜੀ।
ਤੇ ਮੇਰਾ ਖਿਆਲ ਹੈ ਵੀ ਇਸ ਜਾਣਕਾਰੀ ਨਾਲ ਲੋਕੀ ਅਵੇਅਰ ਹੋਣਗੇ।